ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ Punjabi Chamatkari Upay ਤੇ ਬਹੁਤ ਜ਼ਿਆਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਵੀਰਵਾਰ ਦੇ ਦਿਨ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਦੇ ਨਾਲ ਜੇਕਰ ਜਿਹੜਾ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਆ ਨਾ, ਤੇ ਜੇਕਰ ਤੁਸੀਂ ਇਸ ਉਪਾਅ ਨੂੰ ਕਰਦੇ ਹੋ ਨਾ, ਇਹ ਉਪਾਅ ਨੂੰ ਕਰਨ ਦੇ ਨਾਲ ਜਿਹੜਾ ਤੁਹਾਡਾ ਗੁਰੂ ਗ੍ਰਹਿ ਆ ਉਸ ਨੂੰ ਤੁਸੀਂ ਮਜ਼ਬੂਤ ਕਰ ਸਕਦੇ ਹੋ। ਜਿਵੇਂ ਕਿ ਤੁਹਾਡੀ ਕੁੰਡਲੀ ਦੇ ਵਿੱਚ ਤੁਹਾਡਾ ਗੁਰੂ ਗ੍ਰਹਿ ਹੈ ਜੋ ਕਮਜ਼ੋਰ ਚੱਲ ਰਿਹਾ, ਉਸ ਨੂੰ ਮਜ਼ਬੂਤ ਕਰਨ ਦਾ ਇਹ ਸਭ ਤੋਂ ਹੀ ਸੌਖਾ ਉਪਾਅ ਹੈ। ਇਹ ਇੰਨਾ ਜ਼ਿਆਦਾ ਚਮਤਕਾਰੀ ਤੇ ਸੌਖਾ ਜਿਹਾ ਉਪਾਅ ਹੈ ਨਾ, ਤੇ ਇਸ ਨੂੰ ਅਸੀਂ ਘਰ ਬੈਠ ਕੇ ਬਿਨਾਂ ਇੱਕ ਵੀ ਰੁਪਈਆ ਖਰਚ ਕੀਤੇ ਕਰ ਸਕਦੇ ਹਾਂ, ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਅੱਜ ਦਾ ਇੱਕ ਖਾਸ ਉਪਾਅ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਸਾਡਾ ਗੁਰੂ ਗ੍ਰਹਿ ਆ ਉਸ ਨੂੰ ਮਜ਼ਬੂਤ ਕਰਨਾ ਕਿਉਂ ਜ਼ਰੂਰੀ ਹੁੰਦਾ ਹੈ। ਇਹ ਇਸ ਲਈ ਮਜ਼ਬੂਤ ਕਰਨਾ ਜ਼ਰੂਰੀ ਹੈ ਕਿ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜਾਂ ਰਿਸ਼ਤਿਆਂ ਦੇ ਵਿੱਚ ਰਿਸ਼ਤੇ ਨਹੀਂ ਹੋ ਰਹੇ, ਵਿਆਹ ਨਹੀਂ ਹੋ ਰਹੇ, ਜਾਂ ਰਿਸ਼ਤੇ ਤੇ ਵਿਆਹ ਦੇ ਵਿੱਚ ਕੋਈ ਰੁਕਾਵਟਾਂ ਆ ਰਹੀਆਂ ਨੇ, ਤੇ ਜਾਂ ਫਿਰ ਤੁਹਾਡੇ ਬੱਚਿਆਂ ਦੇ ਵਿਆਹ ਹੋ ਚੁੱਕੇ ਨੇ, ਉਹਨਾਂ ਦੀ ਸ਼ਾਦੀਸ਼ੁਦਾ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਨੇ, ਜਿਨ੍ਹਾਂ ਦੇ ਕਰਕੇ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੈ। ਤੇ ਜਾਂ ਫਿਰ ਜਿਹੜੇ ਤੁਹਾਡੇ ਬੱਚੇ ਨੇ ਉਹ ਤੁਹਾਡੇ ਕਹਿਣੇ ਤੋਂ ਬਾਹਰ ਨੇ, ਉਹ ਮਾੜੀ ਸੰਗਤ ਦੀ ਸੰਗਤ ਕਰਨੀ ਉਹਨਾਂ ਸ਼ੁਰੂ ਕਰ ਦਿੱਤੀ ਹੈ। ਕਹਿਣ ਦਾ ਭਾਵ ਕਿ ਉਹ ਵਿਗੜ ਚੁੱਕੇ ਨੇ, ਤੁਹਾਡੇ ਹੱਥਾਂ 'ਚੋਂ ਨਿਕਲ ਚੁੱਕੇ ਨੇ, ਆਪਣੇ ਮਾਤਾ ਪਿਤਾ ਦਾ ਕਹਿਣਾ ਨਹੀਂ ਮੰਨਦੇ। ਤੇ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਕਿ ਤੁਹਾਡੇ ਘਰ ਦੇ ਵਿੱਚ ਕੋਈ ਇੱਜ਼ਤ ਵਾਲੀ ਜਿਵੇਂ ਕਿ ਗੱਲ ਨਹੀਂ ਹੁੰਦੀ, ਕਹਿਣ ਦਾ ਭਾਵ ਕਿ ਤੁਸੀਂ ਕੋਈ ਵੱਡਾ ਛੋਟਾ ਨਹੀਂ ਦੇਖਦੇ। ਜਿਵੇਂ ਕਿ ਜਿਹੜੇ ਛੋਟੇ ਨੇ ਉਹ ਵੱਡਿਆਂ ਨੂੰ ਕਿਵੇਂ ਬੋਲਣਾ, ਕੋਈ ਵੀ ਉਹਨਾਂ ਨੂੰ ਤਮੀਜ਼ ਨਹੀਂ ਹੁੰਦੀ, ਤੇ ਜਾਂ ਫਿਰ ਜਿਹੜੇ ਵੱਡੇ ਨੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਕਿਵੇਂ ਹੈਂਡਲ ਕਰਨਾ, ਉਹਨਾਂ ਬਾਰੇ ਕਿਵੇਂ ਸੋਚਣਾ, ਉਹਨਾਂ ਨੂੰ ਕਿਵੇਂ ਸਿਖਾਉਣਾ, ਬੈਠਣਾ ਉੱਠਣਾ, ਉਹਨਾਂ ਨੂੰ ਇਹ ਸਭ ਚੀਜ਼ਾਂ ਦੇ ਬਾਰੇ ਜਦੋਂ ਪਤਾ ਨਹੀਂ ਹੁੰਦਾ, ਕਿਉਂਕਿ ਕਿਸੇ ਨੂੰ ਘਰ ਦੇ ਵਿੱਚ ਪਤਾ ਹੀ ਨਹੀਂ ਹੁੰਦਾ ਕਿ ਵੱਡਿਆਂ ਦੀ ਇੱਜ਼ਤ ਕਿਸ ਤਰੀਕੇ ਦੇ ਨਾਲ ਕਰੀ ਜਾਂਦੀ ਹੈ ਜਾਂ ਫਿਰ ਕਿਵੇਂ ਕਰਨੀ ਹੁੰਦੀ ਹੈ। ਜੇਕਰ ਤੁਹਾਡੇ ਨੂੰਹ ਪੁੱਤ ਘਰ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਵੱਲ ਵੀ ਤੁਸੀਂ ਦੇਖਦੇ ਹੋ ਤਾਂ ਉਹ ਵੀ ਅਕਸਰ ਲੜਾਈ ਝਗੜੇ ਕਰਦੇ ਰਹਿੰਦੇ ਨੇ, ਮਿਲ ਜੁਲ ਕੇ ਆਪਸ ਦੇ ਵਿੱਚ ਨਹੀਂ ਰਹਿੰਦੇ। ਘਰ ਦੇ ਵਿੱਚ ਆਪਸ ਦੀ ਪਰਿਵਾਰ ਦੀ ਬਿਲਕੁਲ ਨਹੀਂ ਬਣਦੀ। ਘਰ ਤੋਂ ਬਾਹਰ ਤੁਸੀਂ ਸਭ ਦੇ ਨਾਲ ਮਿਲ ਜੁਲ ਕੇ ਰਹਿੰਦੇ ਹੋ, ਤੁਹਾਡੇ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਸਾਰਾ ਸਰਕਲ ਹੀ ਹੈ ਜਿਹੜਾ ਉਹ ਟੇਢਾ ਹੋ ਜਾਂਦਾ ਹੈ। ਇਹ ਜਿਹੜੇ ਸਾਰੇ ਕਾਰਨ ਹੁੰਦੇ ਆ ਨਾ ਸਾਡੇ ਘਰ ਦੇ ਵਿੱਚ ਪ੍ਰੋਬਲਮ ਆਉਣ ਦੇ, ਉੱਥੇ ਕੀ ਹੁੰਦਾ ਹੈ ਕਿ ਜਿਹੜਾ ਸਾਡਾ ਗੁਰੂ ਗ੍ਰਹਿ ਹੁੰਦਾ ਹੈ ਨਾ ਉਹ ਬਹੁਤ ਹੀ ਜ਼ਿਆਦਾ ਕਮਜ਼ੋਰ ਹੁੰਦਾ ਹੈ, ਜਿਸ ਕਰਕੇ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਨੇ।
ਇਸ ਸਮੇਂ ਦੇ ਵਿੱਚ ਸਾਨੂੰ ਆਪਣੇ ਗੁਰੂ ਗ੍ਰਹਿ ਨੂੰ ਮਜ਼ਬੂਤ ਕਰਨ ਦੇ ਲਈ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ ਨਾ, ਪਹਿਲੀ ਤਾਂ ਗੱਲ ਕਿ ਇਹ ਜਿਹੜਾ ਉਪਾਅ ਇਹ ਸਭ ਤੋਂ ਸੌਖਾ ਹੈ। ਅੱਜ ਤੱਕ ਤੁਹਾਨੂੰ ਇਸ ਉਪਾਅ ਦੇ ਬਾਰੇ ਕਿਸੇ ਨੇ ਵੀ ਨਹੀਂ ਦੱਸਿਆ ਹੋਵੇਗਾ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਗੁਰੂ ਗ੍ਰਹਿ ਨੂੰ ਮਜ਼ਬੂਤ ਕਰਨ ਦੇ ਲਈ ਇੰਨਾ ਜ਼ਿਆਦਾ ਸਰਲ ਉਪਾਅ ਨਾ ਤਾਂ ਤੁਸੀਂ ਕਿਤੇ ਸੁਣਿਆ ਹੋਵੇਗਾ, ਨਾ ਤੁਹਾਨੂੰ ਕਿਸੇ ਨੇ ਦੱਸਿਆ ਹੋਣਾ ਹੈ ਤੇ ਨਾ ਹੀ ਇਸ ਤੋਂ ਜ਼ਿਆਦਾ ਸਰਲ ਉਪਾਅ ਕੋਈ ਹੋ ਸਕਦਾ ਹੈ। ਇਸ ਉਪਾਅ ਨੂੰ ਜਦੋਂ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ, ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ, ਸੁੱਖ ਸਮਰਿੱਧੀ ਬਣੀ ਰਹੇਗੀ। ਤੁਹਾਡੇ ਬੱਚੇ ਜਿਹੜੇ ਮਾੜੀ ਸੰਗਤ ਦੇ ਵਿੱਚ ਚਲੇ ਗਏ ਨੇ, ਉਹ ਮੁੜ ਕੇ ਵਾਪਸ ਆਪਣੇ ਸਹੀ ਰਸਤੇ ਤੇ ਆਉਣਗੇ। ਤੁਹਾਡੇ ਵਿਆਹ ਦੇ ਰਿਸ਼ਤਿਆਂ ਦੇ ਵਿੱਚ ਪ੍ਰੋਬਲਮ ਆ ਰਹੀਆਂ, ਉਹ ਵੀ ਦੂਰ ਹੋਣਗੀਆਂ। ਸ਼ਾਦੀਸ਼ੁਦਾ ਜ਼ਿੰਦਗੀ ਦੇ ਵਿੱਚ ਆ ਰਹੀਆਂ ਪ੍ਰੋਬਲਮ ਵੀ ਦੂਰ ਹੋਣਗੀਆਂ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਦੇ ਸੰਬੰਧੀ ਕੋਈ ਪ੍ਰੋਬਲਮ ਹੈ, ਉਹ ਤਾਂ ਦੂਰ ਹੋਵੇਗੀ ਹੀ ਹੋਵੇਗੀ, ਕਿਉਂਕਿ ਜਦੋਂ ਤੁਹਾਡੇ ਘਰ ਦੇ ਵਿੱਚੋਂ ਇਹ ਸਾਰੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ, ਪੋਜ਼ੀਟਿਵਿਟੀ ਆਵੇਗੀ, ਤਾਂ ਉਸ ਸਮੇਂ ਕੀ ਇਹ ਤੁਹਾਡੇ ਘਰ ਦੇ ਵਿੱਚ ਪੈਸਾ ਤਾਂ ਆਵੇਗਾ ਹੀ ਆਵੇਗਾ। ਤੇ ਹੁਣ ਗੱਲ ਕਰਦੇ ਹਾਂ ਆਪਾਂ ਅੱਜ ਦੇ ਉਪਾਅ ਦੀ ਕਿ ਅਸੀਂ ਇਸ ਉਪਾਅ ਨੂੰ ਕਿਹੜੇ ਤਰੀਕੇ ਦੇ ਨਾਲ ਤੇ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ, ਇਸ ਕਰਕੇ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਐਂਡ ਤੇ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ ਹੈ। ਇਸ ਉਪਾਅ ਨੂੰ ਅਸੀਂ ਵੀਰਵਾਰ ਦੇ ਦਿਨ ਕਰਨਾ ਹੈ। ਇਹ ਨਹੀਂ ਤੁਸੀਂ ਕਰਨਾ ਕਿ ਜਿਵੇਂ ਅੱਜ ਵੀਰਵਾਰ ਨਿਕਲ ਗਿਆ ਤੇ ਚਲੋ ਜੀ ਕੋਈ ਗੱਲ ਨਹੀਂ, ਸ਼ੁੱਕਰਵਾਰ ਨੂੰ ਕਰ ਲਾਂਗੇ। ਇਸ ਤਰ੍ਹਾਂ ਦੀ ਤੁਸੀਂ ਗਲਤੀ ਬਿਲਕੁਲ ਵੀ ਨਹੀਂ ਕਰਨੀ, ਕਿਉਂਕਿ ਵੀਰਵਾਰ ਤਾਂ ਆਉਂਦੇ ਹੀ ਰਹਿੰਦੇ ਨੇ। ਇਸ ਕਰਕੇ ਤੁਸੀਂ ਇੱਕ ਵੀਰਵਾਰ ਜੇ ਤੁਹਾਡੇ ਕੋਲੋਂ ਨਿਕਲ ਵੀ ਗਿਆ ਤਾਂ ਤੁਸੀਂ ਅਗਲੇ ਵੀਰਵਾਰ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਹਲਦੀ ਚਾਹੀਦੀ। ਹਲਦੀ ਬਹੁਤ ਹੀ ਜ਼ਿਆਦਾ ਪਵਿੱਤਰ ਤੇ ਚੰਗੀ ਹੁੰਦੀ ਹੈ ਤੇ ਬਹੁਤ ਸਾਰੇ ਸ਼ੁਭ ਕੰਮਾਂ ਦੇ ਵਿੱਚ ਹਲਦੀ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਥੋੜ੍ਹੀ ਜਿਹੀ ਆਪਾਂ ਹਲਦੀ ਲੈ ਲੈਣੀ ਹੈ, ਇੱਕ ਦੋ ਚੁਟਕੀਆਂ ਪੀਸੀ ਹੋਈ ਹਲਦੀ ਲੈਣੀ। ਹਲਦੀ ਦਾ ਪਾਊਡਰ ਜਿਹੜੀ ਤੁਸੀਂ ਖਾਣੇ ਦੇ ਵਿੱਚ ਯੂਜ਼ ਕਰਦੇ ਹੋ, ਤੁਹਾਡੇ ਘਰ ਦੇ ਵਿੱਚ ਪਈ ਹਲਦੀ, ਉਹਦੇ ਵਿੱਚੋਂ ਹੀ ਤੁਸੀਂ ਦੋ ਤਿੰਨ ਚੁਟਕੀਆਂ ਹਲਦੀ ਦੀਆਂ ਲੈ ਸਕਦੇ ਹੋ। ਇਸ ਦੇ ਨਾਲ ਨਾਲ ਸਾਨੂੰ ਚਾਹੀਦਾ ਚੰਦਨ।
ਤੁਸੀਂ ਚੰਦਨ ਕੋਈ ਵੀ ਲੈ ਸਕਦੇ ਹੋ, ਲਾਲ ਵੀ ਲੈ ਸਕਦੇ ਹੋ, ਚਿੱਟਾ ਵੀ ਲੈ ਸਕਦੇ ਹੋ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ ਜਾਂ ਜੋ ਵੀ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲਦਾ ਉਹੀ ਤੁਸੀਂ ਲੈ ਸਕਦੇ ਹੋ। ਇਸ ਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਕੋਲ ਚੰਦਨ ਦਾ ਇਤਰ ਜਾਂ ਪਰਫਿਊਮ ਹੈਗਾ ਤੇ ਤੁਸੀਂ ਉਸ ਦਾ ਵੀ ਯੂਜ਼ ਕਰ ਸਕਦੇ ਹੋ, ਤੇ ਨਹੀਂ ਤਾਂ ਫਿਰ ਤੁਸੀਂ ਦੋਨੇ ਚੰਦਨ ਲੈ ਕੇ ਦੋਨਾਂ ਦਾ ਪਾਊਡਰ ਹਲਦੀ ਦੇ ਵਿੱਚ ਮਿਕਸ ਕਰਕੇ ਤੇ ਥੋੜ੍ਹਾ ਜਿਹਾ ਜਲ, ਕਹਿਣ ਦਾ ਭਾਵ ਕਿ ਸਾਫ਼ ਸੁਥਰਾ ਪਾਣੀ ਉਸ ਦੇ ਵਿੱਚ ਪਾ ਕੇ ਤੁਸੀਂ ਇੱਕ ਗਾੜਾ ਜਿਹਾ ਪੇਸਟ ਤਿਆਰ ਕਰ ਲੈਣਾ ਹੈ। ਤੇ ਇਹ ਜਿਹੜਾ ਤੁਸੀਂ ਪੇਸਟ ਤਿਆਰ ਕੀਤਾ ਹੈ ਨਾ, ਇਸ ਪੇਸਟ ਨੂੰ ਜਿਹੜੀ ਸਾਡੀ ਰਿੰਗ ਸਾਈਜ਼ ਵਾਲੀ ਫਿੰਗਰ ਹੁੰਦੀ ਹੈ ਨਾ, ਰਿੰਗ ਫਿੰਗਰ ਹੁੰਦੀ ਹੈ, ਉਸ ਦੇ ਨਾਲ ਤੁਸੀਂ ਜਿਹੜਾ ਆਪਣੇ ਗਲੇ ਤੋਂ ਥੋੜ੍ਹਾ ਜਿਹਾ ਥੱਲੇ ਜਿਸ ਨੂੰ ਕੈਂਠਾ ਕਹਿੰਦੇ ਨੇ, ਉਸ ਕੈਂਠੇ ਤੇ ਉਸ ਉਂਗਲੀ ਦੇ ਨਾਲ ਤੁਸੀਂ ਛੋਟਾ ਜਿਹਾ ਬਿੰਦੂ ਜਾਂ ਫਿਰ ਛੋਟਾ ਜਿਹਾ ਗੋਲ ਜਿਹਾ ਤਿਲਕ ਲਗਾ ਦੇਣਾ ਹੈ। ਤੇ ਫਿਰ ਇਸ ਤਰੀਕੇ ਦੇ ਨਾਲ ਤੁਸੀਂ ਗਲੇ ਤੇ ਲਗਾਉਣ ਤੋਂ ਬਾਅਦ ਦੇ ਵਿੱਚ ਦੁਬਾਰਾ ਉਸੇ ਉਂਗਲੀ ਦੇ ਨਾਲ ਥੋੜ੍ਹਾ ਜਿਹਾ ਹਲਦੀ ਤੇ ਚੰਦਨ ਦਾ ਪੇਸਟ ਹੋਰ ਲਗਾਉਣਾ ਹੈ। ਹੋਰ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀ ਨਾਭੀ ਤੇ ਉਸ ਨੂੰ ਟੱਚ ਕਰਨਾ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਜੇਕਰ ਤਾਂ ਤੁਹਾਡੇ ਕੋਲ ਹਲਦੀ ਬਚ ਜਾਂਦੀ ਹੈ ਤੇ ਤੁਸੀਂ ਕੀ ਕਰਨਾ, ਉਸ ਹਲਦੀ ਨੂੰ ਆਪਣੀਆਂ ਦੋਨਾਂ ਹਥੇਲੀਆਂ ਤੇ ਪਾ ਕੇ ਰਗੜਨਾ ਹੈ। ਜੇਕਰ ਤੁਹਾਡੇ ਕੋਲ ਨਹੀਂ ਬਚਦੀ ਤੇ ਇਸ ਦੇ ਵਿੱਚ ਕੋਈ ਵੀ ਪ੍ਰੋਬਲਮ ਵਾਲੀ ਗੱਲ ਨਹੀਂ ਕਿ ਸਾਡੇ ਕੋਲ ਬਚੀ ਨਹੀਂ, ਅਸੀਂ ਕੀ ਕਰੀਏ। ਜੇ ਬਚ ਜਾਂਦੀ ਹੈ ਤੇ ਤੁਸੀਂ ਹਥੇਲੀ ਤੇ ਪਾ ਕੇ ਰਗੜਨੀ ਹੈ, ਜੇਕਰ ਨਹੀਂ ਬਚਦੀ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਕੋਲ ਹਲਦੀ ਬਚੀ, ਤੁਸੀਂ ਹੱਥਾਂ ਤੇ ਰਗੜਨੀ ਹੈ ਤੇ ਕਮ ਸੇ ਕਮ ਤੁਸੀਂ ਇਸ ਨੂੰ ਪੰਜ ਤੋਂ ਦਸ ਮਿੰਟ ਤੱਕ ਜ਼ਰੂਰ ਰਗੜਦੇ ਰਹਿਣਾ ਹੈ। ਤੁਸੀਂ ਇਸ ਹਲਦੀ ਤੇ ਚੰਦਨ ਦੇ ਪੇਸਟ ਨੂੰ ਇਸ ਤਰੀਕੇ ਦੇ ਨਾਲ ਆਪਣੇ ਹੱਥਾਂ ਤੇ ਰਗੜਨਾ ਹੈ ਕਿ ਉਹ ਜਿਹੜਾ ਪੇਸਟ ਹੈ ਨਾ, ਉਹ ਤੁਹਾਡੇ ਹੱਥਾਂ ਦੇ ਵਿੱਚ ਰਚ ਜਾਣਾ ਚਾਹੀਦਾ। ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਚਾਹੀਦਾ ਕਿ ਤੁਹਾਡੇ ਹੱਥਾਂ ਦੇ ਉੱਪਰ ਕੋਈ ਪੇਸਟ ਲੱਗਿਆ ਹੋਇਆ ਸੀ। ਬਹੁਤ ਹੀ ਸੌਖਾ ਜਿਹਾ ਉਪਾਅ, ਇਸ ਦੇ ਵਿੱਚ ਕੋਈ ਵੀ ਬਹੁਤਾ ਸਮਾਂ ਨਹੀਂ ਲੱਗਣਾ, ਕੋਈ ਬਹੁਤਾ ਖਰਚ ਨਹੀਂ ਹੋਣਾ। ਤੇ ਜਦੋਂ ਤੁਸੀਂ ਇਸ ਨੂੰ ਆਪਣੇ ਹੱਥਾਂ ਤੇ ਰਗੜ ਲਓਗੇ, ਰਗੜਨ ਤੋਂ ਬਾਅਦ ਦੇ ਵਿੱਚ ਤੁਹਾਡੇ ਹੱਥਾਂ ਦੇ ਵਿੱਚ ਸਮਾ ਜਾਵੇਗਾ। ਤੇ ਤੁਸੀਂ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਇੱਕ ਛੋਟਾ ਜਿਹਾ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਦੇਖੋਗੇ ਕਿ ਜਿਵੇਂ ਤੁਹਾਡੇ ਘਰ ਦੇ ਵਿੱਚ ਛੋਟੇ ਵੱਡੇ ਦੀ ਕੋਈ ਰਿਸਪੈਕਟ ਨਹੀਂ ਸੀ, ਤੁਹਾਡੀ ਪਰਿਵਾਰ ਦੇ ਵਿੱਚ ਆਪਸ 'ਚ ਜਮ੍ਹਾਂ ਨਹੀਂ ਸੀ ਬਣਦੀ, ਜਾਂ ਫਿਰ ਤੁਹਾਡੇ ਵਿਆਹ ਸ਼ਾਦੀ ਰਿਸ਼ਤਿਆਂ ਨੂੰ ਲੈ ਕੇ ਪ੍ਰੋਬਲਮ ਆ ਰਹੀ ਸੀ, ਜਾਂ ਸ਼ਾਦੀਸ਼ੁਦਾ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਤੁਹਾਨੂੰ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਸੀ, ਤੇ ਸਭ ਤੋਂ ਇਸ ਉਪਾਅ ਦੀ ਖਾਸ ਗੱਲ ਕਿ ਤੁਹਾਡੇ ਅੰਦਰ ਪੋਜ਼ੀਟਿਵਿਟੀ ਆਵੇਗੀ। ਜਦੋਂ ਤੁਸੀਂ ਇਸ ਹਲਦੀ ਨੂੰ ਰਗੜੋਗੇ, ਰਗੜ ਕੇ ਤੁਹਾਡੇ ਹੱਥਾਂ ਦੇ ਵਿੱਚ ਸਮਾ ਜਾਵੇਗੀ, ਤੁਹਾਡੇ ਸਰੀਰ 'ਚ ਜਾਵੇਗੀ। ਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਅੰਦਰ ਐਨਰਜੀ ਆਵੇਗੀ, ਤੁਹਾਡਾ ਕੰਮ ਕਰਨ ਦਾ ਤੁਹਾਡੇ ਅੰਦਰ ਇੱਕ ਚਾਅ ਆਵੇਗਾ, ਇੱਕ ਭਾਵਨਾ ਜਾਗੇਗੀ, ਖੁਸ਼ੀ ਦੇ ਨਾਲ ਤੁਸੀਂ ਕੰਮ ਕਰਨਾ ਸ਼ੁਰੂ ਕਰੋਗੇ। ਕਿੱਥੇ ਤਾਂ ਤੁਸੀਂ ਪਹਿਲਾਂ ਕੰਮ ਕਰਦੇ ਸੀ, ਤੁਹਾਡਾ ਕੰਮ ਕਰਨ ਨੂੰ ਜੀਅ ਨਹੀਂ ਸੀ ਕਰਦਾ, ਮਨ ਨਹੀਂ ਸੀ ਕਰਦਾ, ਤੁਸੀਂ ਬਹੁਤ ਧੱਕੇ ਦੇ ਨਾਲ ਕੰਮ ਕਰਦੇ ਸੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਇੰਨੇ ਚੰਗੇ ਚੰਗੇ ਰਿਜ਼ਲਟ ਮਿਲੇਗੇ ਮਿਲਣਗੇ ਕਿ ਅਸੀਂ ਤੁਹਾਨੂੰ ਖੁਦ ਵੀ ਬੋਲ ਕੇ ਦੱਸ ਨਹੀਂ ਸਕਦੇ। ਇਸ ਉਪਾਅ ਦੀ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਕਿ ਇਸ ਦਾ ਰਿਜ਼ਲਟ ਤੁਹਾਨੂੰ ਜ਼ਰੂਰ ਮਿਲੇਗਾ। ਤੁਸੀਂ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਸ ਉਪਾਅ ਦਾ ਕਿੰਨਾ ਰਿਜ਼ਲਟ ਮਿਲਿਆ, ਤੇ ਅੱਗੇ ਹੋਰ ਭੈਣ ਭਰਾਵਾਂ ਦੇ ਤੱਕ ਵੀ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਹੈ। ਜ਼ਰੂਰ ਇੱਕ ਵਾਰ ਇਸ ਨੂੰ ਕਰਕੇ ਦੇਖਿਓ, ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੇ ਨਾਲ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।